ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਬਾਬਾ ਜੀ ਦਾ ਇੱਕ ਬੜਾ ਪਿਆਰਾ ਸਿੱਖ ਡਾਕਟਰ ਚਾਹਲ ਆਪ ਜੀ ਨਾਲ ਬਹੁਤ ਪਿਆਰ ਕਰਦਾ ਸੀ। ਅਜੇ ਛੋਟੀ ਉਮਰ ਸੀ, ਬੇਰਿੰਗ ਕਾਲਜ ਵਿੱਚ ਨਵਾਂ ਨਵਾਂ ਦਾਖਲਾ ਲਿਆ ਹੋਇਆ ਸੀ। ਮਨ ਲਾ ਕੇ ਪੜ੍ਹਦਾ ਅਤੇ ਕਾਲਜ ਤੋਂ ਜਦੋਂ ਛੁੱਟੀ ਹੁੰਦੀ ਤਾਂ ਸੰਤਾਂ ਦੇ ਦਰਸ਼ਨ ਕਰਨ ਲਈ ਘੁੰਮਣੀ ਡੇਰੇ ਪੁੱਜ ਜਾਂਦਾ। ਬਾਬਾ ਜੀ ਵੀ ਆਪਣੇ ਐਸੇ ਪ੍ਰੀਤਵਾਨ ਬੱਚਿਆਂ ਨੂੰ ਬੜਾ ਪਿਆਰ ਕਰਦੇ ਅਤੇ ਦੁਲਾਰਦੇ ਸਨ। ਇਸ ਸਿੱਖ ਬੱਚੇ ਦਾ ਇੱਕ ਹੋਰ ਸਾਥੀ ਕਾਲਜ ਵਿੱਚ ਪੜ੍ਹਦਾ ਸੀ ਅਤੇ ਉਹ ਭੈਣੀ ਸਾਹਿਬ ਵਾਲੇ ਨਾਮਧਾਰੀਆਂ ਦਾ ਸੇਵਕ ਸੀ। ਇੱਕ ਦਿਨ ਇਹ ਦੋਵੇਂ ਜਾਣੇ ਬੈਠੇ ਤਾਂ ਦੂਸਰੇ ਦੋਸਤ ਨੇ ਡਾਕਟਰ ਚਾਹਲ ਨੂੰ ਪੁੱਛਿਆ ਕਿ ਤੂੰ ਗੁਰੂ ਧਾਰਨ ਕੀਤਾ ਹੈ ਕਿ ਨਹੀਂ? ਇਸ ਨੇ ਦੱਸਿਆ, ਜੀ ਹਾਂ, ਮੈਂ ਗੁਰੂ ਧਾਰਨ ਕੀਤਾ ਹੈ। ਡਾਕਟਰ ਚਾਹਲ ਨੇ ਜਦੋਂ ਆਖਿਆ ਮੈਂ ਗੁਰੂ ਧਾਰਨ ਕੀਤਾ ਹੈ, ਤਾਂ ਆਖਣ ਲੱਗਾ, ਸੰਤ ਬਾਬਾ ਹਜ਼ਾਰਾ ਸਿੰਘ ਜੀ ਘੁੰਮਣਾ ਵਾਲੇ ਮੇਰੇ ਗੁਰੂ ਹਨ, ਉਹਨਾਂ ਤੋਂ ਭਜਨ ਪੁੱਛਿਆ ਹੋਇਆ ਹੈ। ਇਸ ਤੋਂ ਬਾਅਦ ਉਹ ਮਹਾਂਪੁਰਖ ਬਾਬਾ ਜੀ ਦੇ ਪਿਆਰ ਵਿੱਚ ਭਿੱਜੇ ਕਈ ਤਰ੍ਹਾਂ ਦੇ ਬਚਨ ਬਿਲਾਸ ਕਰਦੇ ਰਹੇ। ਜਦੋਂ ਕਾਲਜ ਤੋਂ ਛੁੱਟੀ ਹੋਈ ਤਾਂ ਉਹ ਲੜਕਾ ਸੰਤਾਂ ਦੇ ਦਰਸ਼ਨ ਕਰਨ ਲਈ ਡੇਰੇ ਆ ਗਿਆ। ਮਹਾਂਪੁਰਖ ਬਾਬਾ ਜੀ ਸੰਗਤਾਂ ਵਿੱਚ ਬੈਠੇ ਹੋਏ ਸਨ ਅਤੇ ਜਦੋਂ ਉਹ ਲੜਕਾ ਡਾਕਟਰ ਚਾਹਲ ਨੇ ਜਾ ਕੇ ਬਾਬਾ ਜੀ ਨੂੰ ਨਮਸਕਾਰ ਕਰਨੀ ਚਾਹੀ ਤਾਂ ਬਾਬਾ ਜੀ ਨੇ ਆਪਣਾ ਮੂੰਹ ਪਰੇ ਨੂੰ ਕਰ ਲਿਆ। ਫਿਰ ਦੂਸਰੇ ਪਾਸੇ ਜਾ ਕੇ ਲੜਕੇ ਨੇ ਫਿਰ ਦੁਬਾਰਾ ਬਾਬਾ ਜੀ ਨੂੰ ਨਮਸਕਾਰ ਕਰਨੀ ਚਾਹੀ ਤਾਂ ਬਾਬਾ ਜੀ ਨੇ ਫਿਰ ਦੂਜੇ ਪਾਸੇ ਮੂੰਹ ਕਰ ਲਿਆ, ਉਸ ਵੱਲ ਪਿੱਠ ਕਰ ਲਈ। ਉਹ ਬੜਾ ਪਰੇਸ਼ਾਨ ਹੋਇਆ, ਸੋਚਣ ਲੱਗਾ ਕਿ ਆਖਰ ਗੱਲ ਕੀ ਹੈ, ਬਾਬਾ ਜੀ ਤਾਂ ਉਸ ਨਾਲ ਬਹੁਤ ਪਿਆਰ ਕਰਦੇ ਸਨ, ਅੱਜ ਕੀ ਹੋ ਗਿਆ? ਉਹ ਮੁੰਡਾ ਉੱਠਿਆ ਅਤੇ ਲਾਗੇ ਜਾ ਕੇ ਬਾਬਾ ਜੀ ਦੇ ਚਰਨਾਂ 'ਤੇ ਨਮਸਕਾਰ ਕਰਨ ਲੱਗਾ ਅਤੇ ਬਾਬਾ ਜੀ ਨੇ ਉਸ ਨੂੰ ਝਿੜਕ ਕੇ ਪਰੇ ਕਰ ਦਿੱਤਾ। ਅਤੇ ਹੁਣ ਉਸ ਮੁੰਡੇ ਨੂੰ ਪੱਕਾ ਯਕੀਨ ਹੋ ਗਿਆ ਕਿ ਜ਼ਰੂਰ ਮੈਥੋਂ ਕੋਈ ਭੁੱਲ ਹੋਈ ਹੈ। ਉਹ ਰੋਣ ਹਾਕਾ ਹੋ ਗਿਆ ਅਤੇ ਮਨ ਵਿੱਚ ਬੈਰਾਗ ਛਾ ਗਿਆ।
ਜਿਸ ਪਿਆਰੇ ਨਾਲ ਨੇਹ ਹੋਵੇ ਤੇ ਉਹ ਕਰਵਟ ਦਿਖਾਵੇ, ਤਾਂ ਇਸ ਤੋਂ ਵੱਡਾ ਦੁੱਖ ਹੋਰ ਕਿਹੜਾ ਹੈ? ਗੁਰਬਾਣੀ ਦੇ ਵਿੱਚ ਵੀ ਫਰਮਾਨ ਹੈ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਉਸੇ ਵੇਲੇ ਬਾਬਾ ਜੀ ਬਚਨ ਕਰਨ ਲੱਗ ਪਏ, ਆਖਣ ਲੱਗੇ, ਦਸ ਪਾਤਸ਼ਾਹੀਆਂ, ਗਿਆਰ੍ਹਵਾਂ ਸਵਾਰਾ ਸਾਹਿਬ ਭਾਵ ਗੁਰੂ ਗ੍ਰੰਥ ਸਾਹਿਬ ਤੇ ਬਾਰ੍ਹਵਾਂ ਕੋਈ ਵੀ ਗੁਰੂ ਨਹੀਂ। ਦਸਵਾਂ ਪਾਤਸ਼ਾਹ ਸ਼ਬਦ ਗੁਰੂ ਬਣਾ ਕੇ ਅੱਗੇ ਲਕੀਰ ਖਿੱਚ ਗਿਆ ਹੈ। ਕੋਈ ਹੋਰ ਗੁਰੂ ਨਹੀਂ ਬਣ ਸਕਦਾ ਸਿੱਖਾਂ ਦਾ, ਤੇ ਜਿਹੜਾ ਗੁਰੂ ਬਣੇਗਾ ਉਹ ਦੋ ਹੀ ਜਹਾਨੀ ਮਾਰ ਖਾਏਗਾ। ਜੇ ਬਹੁਤੀ ਖਾਹਿਸ਼ ਹੈ ਤਾਂ ਸਾਧੂ ਕਹਾ ਲਵੇ, ਸੰਤ ਬਣ ਜਾਵੇ, ਪਰ ਗੁਰੂ ਨਾ ਬਣੇ। ਗੁਰੂ ਸਭ ਦਾ ਇੱਕ ਹੀ ਹੈ, ਗੁਰੂ ਨਾਨਕ, ਧੰਨ ਗੁਰੂ ਨਾਨਕ, ਬਾਕੀ ਸਾਰੇ ਭਾਈ ਭਾਈ। ਉਸ ਲੜਕੇ ਨੇ ਜਦੋਂ ਬਾਬਾ ਜੀ ਦੇ ਇਹ ਬਚਨ ਸੁਣੇ ਤੇ ਉਸ ਦਾ ਸ਼ੰਕਾ ਦੂਰ ਹੋ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਮੇਰੇ ਕੋਲੋਂ ਕਿਹੜੀ ਗਲਤੀ ਹੋਈ ਹੈ। ਉਸ ਨੇ ਅੰਦਰੋਂ ਅੰਦਰੀ ਮੁਆਫੀ ਮੰਗੀ, ਭੁੱਲ ਦੀ ਖਿਮਾ ਮੰਗੀ ਤੇ ਫਿਰ ਸੰਤਾਂ ਨੂੰ ਨਮਸਕਾਰ ਕੀਤੀ। ਇਸ ਵਾਰੀ ਬਾਬਾ ਜੀ ਨੇ ਕੁਝ ਨਹੀਂ ਕਿਹਾ, ਸਗੋਂ ਹੱਥ ਫੜ ਕੇ ਉਸ ਦਾ ਪਿਆਰ ਦੇ ਨਾਲ ਘੁੱਟਿਆ। ਕਹਿਣ ਤੋਂ ਭਾਵ ਬਾਬਾ ਜੀ ਕਹਿੰਦੇ ਹੁੰਦੇ ਸਨ ਕਿ ਦਸਾਂ ਗੁਰੂਆਂ ਤੋਂ, ਗਿਆਰ੍ਹਵਾਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਜੇ ਕੋਈ ਗੁਰੂ ਕਹਾਏਗਾ, ਉਹਨੂੰ ਦੋਹੀਂ ਜਹਾਨੀ ਮਾਰ ਪਊਗੀ। ਸੋ ਬਾਬਾ ਜੀ ਦਾ ਅਟਲ ਵਚਨ ਸੀ ਕਿ ਭਾਈ ਸਾਰੇ ਆਪਾਂ ਸਿੱਖ ਭਾਈ ਭਾਈ ਹਾਂ। ਸੋ ਬਾਬਾ ਜੀ ਨੇ ਬੜਾ ਕਲੀਅਰ ਸਾਨੂੰ ਸਮਝਾਇਆ ਹੈ। ਸੋ ਆਓ ਆਪਾਂ ਵੀ ਮਹਾਂਪੁਰਖਾਂ ਦੇ ਬਚਨ ਮੰਨੀਏ, ਦੇਹ ਧਾਰੀਆਂ ਨੂੰ ਛੱਡ ਕੇ ਗੁਰੂ ਲੜ ਲੱਗ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀਏ, ਸਿਮਰਨ ਕਰੀਏ, ਅੰਮ੍ਰਿਤਧਾਰੀ ਹੋ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ, ਨਸ਼ਿਆਂ ਪੱਤਿਆਂ ਤੋਂ ਰਹਿਤ ਹੋਈਏ, ਮਲ ਪਾਖਾਨੇ ਛੱਡੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।